ਕੀ ਨਾਂ ਸਰ ਤੁਹਾਡਾ?
ਅ, ਮੇਰਾ ਨਾਮ ਭੁਪਿੰਦਰ ਸਿੰਘ ਮਲਿਕ ਹੈ। ਮੈਂ ਪੰਜਾਬੀ ਲੇਖਕ ਸਭਾ ਦਾ ਜਨਰਲ ਸਕੱਤਰ ਹਾਂ। ਅ, ਪੰਜਾਬੀ ਲੇਖਕ ਸਭਾ ਦਾ ਹਮੇਸ਼ਾ ਇਹ ਉਪਰਾਲਾ ਹੁੰਦਾ ਹੈ ਕਿ ਕੁਝ ਵਿਲੱਖਣ ਪ੍ਰੋਗਰਾਮ ਸਿਰਜੇ ਹੋਣ, ਜਿਹੜੇ ਮਿਆਰੀ ਹੋਣ ਤੇ ਇੱਕ ਨਵੀਂ ਗੱਲ ਕਰਨ ਦੇ ਸਮਰੱਥ ਹੋਣ। ਤੇ ਇਸੇ ਸਿਲਸਿਲੇ ਨੂੰ ਅੱਗੇ ਤੋਰਦਿਆਂ ਅੱਜ ਅਸੀਂ ਸਾਹਿਤਿਕ ਜੋੜੀਆਂ ਨਾਲ ਰੂਬਰੂ ਦਾ ਸਮਾਗਮ ਰਚਾਇਆ, ਜਿਹਦੇ ਵਿੱਚ ਸਾਹਿਤਿਕ ਜੋੜੀਆਂ ਆਪਣੇ ਸਫ਼ਰਨਾਮੇ ਬਾਰੇ ਅ, ਗੱਲ ਕਰਨਗੀਆਂ ਤੇ ਇੱਕ ਜਿਹੜਾ ਇੱਕ ਪਾਰਟਨਰ ਹੈ ਕਪਲ ਦਾ, ਜੇ ਉਹ ਸਾਹਿਤ ਦੇ ਵਿੱਚ ਅ, ਜੁੜਿਆ ਹੋਇਆ ਤੇ ਦੂਸਰਾ ਜਿਹੜਾ ਸਾਥੀ ਹੈ ਉਹਨਾਂ ਦੀ ਕਿਵੇਂ ਉਹਨਾਂ ਨੂੰ ਕਰਦਾ, ਕੋਆਪਰੇਟ ਕਰਦਾ, ਕਿਵੇਂ ਉਹਨਾਂ ਨੂੰ ਉਹਨਾਂ ਦੇ ਨਾਲ ਜੁੜ ਕੇ ਕਰਦਾ। ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੀਹ ਜੋੜੀਆਂ ਨੂੰ ਸੱਦਾ ਦਿੱਤਾ, ਜਿਹਦੇ ਵਿੱਚ ਸਾਹਿਤ ਜਗਤ ਦੀਆਂ ਬਹੁਤ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਇਸ ਸਮਾਗਮ 'ਚ ਮੌਜੂਦ ਨੇ। ਤੇ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਕੁਝ ਵਿਲੱਖਣ ਸਿਰਜਿਆ ਜਾਵੇ। ਕਦੀ ਅਸੀਂ ਮੇਲਾ ਲਗਾਉਂਦੇ ਹਾਂ, ਅਸੀਂ ਕਿਤੇ ਕਿਤਾਬਾਂ ਰਿਲੀਜ਼ ਕਰਦੇ ਹਾਂ, ਕਦੀ ਕਿਸੇ ਬਾਰੇ ਸੰਵਾਦ ਕਰਦੇ ਹਾਂ, ਕਿਸੇ ਨਾਲ ਰੂਬਰੂ ਕਰਦੇ ਹਾਂ। ਕਹਾਣੀ, ਅ, ਕਵਿਤਾ, ਵਾਰਤਕ, ਅਨੁਵਾਦ, ਨਾਟਕ, ਇਹਨਾਂ ਸਾਰੇ ਵਿਸ਼ਿਆਂ ਤੇ, ਇਹਨਾਂ ਸਾਰੀਆਂ ਸਾਹਿਤ ਦੀਆਂ ਵਿਧੀਆਂ ਤੇ ਅਸੀਂ ਖੁੱਲ੍ਹ ਕੇ ਵਿਚਾਰ ਕਰਦੇ ਹਾਂ, ਸੰਵਾਦ ਕਰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਇਹ ਉਪਰਾਲੇ ਆਉਣ ਵਾਲੇ ਸਮੇਂ ਤੱਕ ਵੀ ਜਾਰੀ ਰਹਿਣਗੇ। ਤੁਹਾਡਾ
ਜਿਹੜਾ ਸਾਹਿਤਕ ਜਿਹੜੀ ਜੋੜੀਆਂ ਨੇ ਬੜੀ ਸਿਆਣੀ ਹੈ ਤੇ ਉਹ ਗੱਲਬਾਤ ਵੀ ਅੱਜ ਸ਼ੇਅਰ ਕੀਤੀ ਹੈ, ਕਿਵੇਂ ਦੇ ਕਿੱਸੇ ਸ਼ੇਅਰ ਕੀਤੇ ਨੇ?
ਉਹਨਾਂ ਨੇ ਆਪਣੀ ਅ, ਜ਼ਿੰਦਗੀ ਦੇ ਕੁਛ ਕੁਝ ਜਾਤੀ ਤਜਰਬੇ ਸਾਂਝੇ ਕੀਤੇ ਨੇ, ਉਹ ਕਿਵੇਂ ਸਾਹਿਤ ਦੀ ਦੁਨੀਆ 'ਚ ਆਏ ਤੇ ਘਰ ਦਾ ਮਾਹੌਲ ਉਹਨਾਂ ਦੀ ਇਸ ਸਿਰਜਣ ਪ੍ਰਕਿਰਿਆ 'ਚ ਕਿਵੇਂ ਸਹਾਈ ਹੁੰਦਾ। ਉਹਨਾਂ ਨੇ ਬੜੇ ਖੁੱਲ੍ਹ ਕੇ ਔਰ ਬੜੀ ਬੇਬਾਕੀ ਨਾਲ ਸਾਰੀਆਂ ਗੱਲਾਂ ਸਾਡੇ ਸਾਰਿਆਂ ਨਾਲ ਸਾਂਝੀਆਂ ਕਰ ਰਹੇ ਨੇ।
ਜਿਵੇਂ ਕਹਿੰਦੇ ਹੁੰਦੇ ਕਿ ਹਸਬੈਂਡ ਤੇ ਵਾਈਫ ਦਾ ਇੱਕੋ ਫੀਲਡ 'ਚ ਰਹਿਣਾ ਥੋੜ੍ਹਾ ਜਿਹਾ ਔਖਾ ਹੁੰਦਾ ਦੋਨਾਂ ਦਾ, ਤੇ ਇਹਨਾਂ ਦੀ ਟਿਊਨਿੰਗ ਕਿਵੇਂ ਬੈਠਦੀ ਹੈ?
ਅ, ਨਹੀਂ, ਸਾਡੇ 'ਚ ਕੁਝ ਕਪਲ ਇਹੋ ਜਿਹੇ ਹੈਗੇ ਨੇ ਜੋ ਦੋਨੋਂ ਲੇਖਕ ਨੇ, ਪਰ ਬੇਸ਼ੱਕ ਕਿਉਂਕਿ ਸਾਹਿਤ ਮੈਨੂੰ ਲੱਗਦਾ ਹੈ ਕਿ ਇਹੋ ਜਿਹਾ ਵਿਸ਼ਾ ਹੈ ਜਾਂ ਐਸੀ ਵਿਧਾ ਜਿਹਦੇ 'ਚ ਹਲੀਮੀ ਬਹੁਤ ਹੈ। ਕਹਿੰਦੇ ਆਰਟ ਤੇ ਹਿਊਮੈਨਿਟੀ ਇੱਕ ਦੂਜੇ ਦੇ ਪੂਰਕ ਨੇ, ਤੇ ਇਸ ਕਰਕੇ ਬਹੁਤ ਲੱਗਦਾ ਹੈ ਕਿ ਇਹਨਾਂ ਸਾਰਿਆਂ ਨੂੰ ਇਹ ਚੀਜ਼ਾਂ ਐਡਜਸਟ ਕਰਨੀਆਂ ਬਹੁਤ ਆਸਾਨ ਨੇ। ਬਹੁਤ ਬਹੁਤ ਸ਼ੁਕਰੀਆ ਜੀ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਹਿਤ ਜੋੜਨ ਨਾਲ?
ਬੱਚਿਆਂ ਨੂੰ ਆਓ ਇਹੋ ਜਿਹੇ ਪ੍ਰੋਗਰਾਮ ਵਿੱਚ ਆਓ ਕਿ ਜੇ ਜਿਹੜਾ ਨਾ ਸਾਹਿਤ ਹੈ ਨਾ, ਲੇਖਣੀ ਹੈ ਨਾ, ਤੁਹਾਨੂੰ ਚੰਗਾ ਨਾਗਰਿਕ ਬਣਾਉਂਦੀ ਹੈ ਤੇ ਅੱਜ ਦੀ ਅ, ਤਰੀਕ ਦੇ ਵਿੱਚ ਚੰਗਾ ਹੋਣਾ ਬਹੁਤ ਚੰਗੀ ਗੱਲ ਹੈ ਤੇ ਆਓ ਚੰਗੇ ਬਣੀਏ। ਬਹੁਤ ਸ਼ੁਕਰੀਆ।
ਹੈ। ਬਿਲਕੁਲ ਲਾਸਟ ਗੱਲ ਹੈ। ਇਹ ਪਿਛਲੇ ਦਿਨਾਂ 'ਚ ਅਜ਼ਲ ਜਦੋਂ ਨਹੀਂ ਸੀ ਆਇਆ ਤੇ ਅਜ਼ਲ ਦਾ ਫੋਨ ਆਇਆ। ਇਹ ਮੇਰੀ ਕਵਿਤਾ ਹੈ, ਪਰ ਇਹ ਕਵਿਤਾ ਮੇਰੀ ਨਹੀਂ ਹੈ, ਅਜ਼ਲ ਤੇ ਉਹਦੀ ਮਾਂ ਦੀ ਕਵਿਤਾ ਹੈ। ਇਹਨਾਂ ਦੀ ਆਪਸੀ ਗੱਲਬਾਤ ਨੂੰ ਸਿਰਫ ਦਸ ਕੁ ਲਾਈਨਾਂ 'ਚ ਮੈਂ ਲਿਖਿਆ। ਅਜ਼ਲ ਦਾ ਫੋਨ ਆਇਆ ਤੇ ਮੈਂ ਕੋਲ ਬੈਠਾ ਸੀ। ਇਹਨਾਂ ਦੋਵਾਂ ਦੀ ਮੈਂ ਗੱਲਬਾਤ ਸੁਣੀ ਹੈ ਤੇ ਉਸ ਤੋਂ ਬਾਅਦ ਉਹ ਨਜ਼ਮ ਬਣ ਗਈ ਹੈ। ਜਿੱਥੇ ਰਹਿੰਦਾ ਅਜ਼ਲ, ਉੱਥੇ ਬਰਫ਼ ਬਹੁਤ ਪੈਂਦੀ ਹੈ। ਕਵਿਤਾ ਦਾ ਨਾਂ ਹੈ ਬਰਫੀਲੀ ਉਦਾਸੀ। ਮਾਂ ਪੁੱਤ ਦੀ ਗੱਲਬਾਤ ਹੈ। ਰਾਤੀ ਫੋਨ ਆਇਆ ਬੇਟੇ ਦਾ ਮਾਂ ਨੂੰ, ਬੋਲਾਂ 'ਚ ਸੀ ਉਦਾਸੀ। ਰਾਤੀਂ ਫੋਨ ਆਇਆ ਬੇਟੇ ਦਾ ਮਾਂ ਨੂੰ, ਬੋਲਾਂ 'ਚ ਸੀ ਉਦਾਸੀ। ਕਹਿਣ ਲੱਗਾ, ਤੁਹਾਡੇ ਮੁੰਡੇ ਦਾ ਦਿਲ ਟੁੱਟ ਗਿਆ, ਬਹੁਤੀ ਗੱਲ ਨਹੀਂ ਹੋਣੀ ਅੱਜ। ਕਹਿਣ ਲੱਗਾ, ਤੁਹਾਡੇ ਮੁੰਡੇ ਦਾ ਦਿਲ ਟੁੱਟ ਗਿਆ, ਬਹੁਤੀ ਗੱਲ ਨਹੀਂ ਹੋਣੀ ਅੱਜ। ਮਾਂ ਵੀ ਕੁਝ ਪਲਾਂ ਲਈ ਹੋ ਗਈ ਉਦਾਸ, ਪਰ ਫਿਰ ਦਿੱਤਾ ਧਰਵਾਸ, ਚੱਲ ਕੋਈ ਨਾ ਮਾਂ, ਚੱਲ ਕੋਈ ਨਾ ਪੁੱਤ, ਹੋ ਨਾ ਉਦਾਸ, ਕਰ ਨਾ ਦਿਲ ਛੋਟਾ। ਫਿਰ ਅਚਾਨਕ ਬਦਲੀ ਮਾਂ ਦੀ ਟੋਨ, ਕਹਿੰਦੀ ਪਹਿਲੀ ਵਾਰੀ ਟੁੱਟਿਆ ਨਾ ਤੇਰਾ ਦਿਲ। ਫਿਰ ਅਚਾਨਕ ਬਦਲੀ ਮਾਂ ਦੀ ਟੋਨ, ਕਹਿੰਦੀ ਪਹਿਲੀ ਵਾਰੀ ਟੁੱਟਿਆ ਨਾ ਤੇਰਾ ਦਿਲ, ਤੇਰੇ ਪਿਓ ਦਾ ਤਾਂ ਤਿੰਨ ਵਾਰੀ ਟੁੱਟ ਚੁੱਕਿਆ ਸੀ ਵਿਆਹ ਤੋਂ ਪਹਿਲਾਂ।